ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਅਠਵੰਜਾ ਹਾਈਟੈਕ ਐਂਬੂਲੈਂਸਾਂ ਦਾ ਬੇੜਾ ਸਿਹਤ ਸੇਵਾਵਾਂ ਦੇ ਖੇਤਰ 'ਚ ਜੋੜ ਕੇ ਸੂਬੇ 'ਚ ਐਮਰਜੈਂਸੀ ਡਾਕਟਰੀ ਸੇਵਾਵਾਂ ਦਾ ਹੋਰ ਵਿਸਥਾਰ ਕੀਤਾ ਗਿਆ ਹੈ।
ਸ਼ਹਿਰੀ ਖੇਤਰ 'ਚ ਪੰਦਰਾਂ ਮਿੰਟ ਤੇ ਪੇਂਡੂ ਖੇਤਰ 'ਚ ਵੀਹ ਮਿੰਟ ਔਸਤਨ ਟਾਈਮ ਹੈ ਉੱਥੇ ਪਹੁੰਚਣ ਦਾ। ਕੋਈ ਕਿਸੇ ਕਿਸਮ ਦੀ ਜੇ ਕੋਈ ਰੱਬ ਨਾ ਕਰੇ ਇਸ ਤਰ੍ਹਾਂ ਦੀ ਐਮਰਜੈਂਸੀ ਹੋ ਜੇ। ਜੀਪੀਐਸ ਸਿਸਟਮ ਲੱਗੇ ਹੋਏ ਨੇ, ਆਪ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਗੱਡੀ ਕਿੱਥੇ ਹੈ।
ਇਹ ਐਂਬੂਲੈਂਸਾਂ ਅਤੀ ਆਧੁਨਿਕ ਉਪਕਰਨਾਂ ਨਾਲ ਲੈਸ ਹਨ, ਜਿਨ੍ਹਾਂ ਵਿੱਚ ਆਕਸੀਜਨ, ਐਂਬੂ ਬੈਗ, ਜੀਵਨ ਰੱਖਿਅਕ ਦਵਾਈਆਂ ਅਤੇ ਜੀਪੀਐਸ ਸਮਰੱਥ ਟਰੈਕਿੰਗ ਸਿਸਟਮ ਸ਼ਾਮਲ ਹਨ। ਇਸ ਤੋਂ ਇਲਾਵਾ ਇਹਨਾਂ ਐਂਬੂਲੈਂਸਾਂ ਦੇ ਵਿੱਚ ਡਿਲੀਵਰੀ ਲਈ ਵਿਸ਼ੇਸ਼ ਕਿੱਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਤਾਂ ਜੋ ਐਮਰਜੈਂਸੀ ਸਮੇਂ ਤੁਰੰਤ ਸਹਾਇਤਾ ਪ੍ਰਦਾਨ ਕੀਤੀ ਜਾ ਸਕੇ।
ਚੌਦਾਂ ਕਰੋੜ ਦੀ ਲਾਗਤ ਨਾਲ ਅਠਵੰਜਾ ਨਵੀਆਂ ਐਂਬੂਲੈਂਸਾਂ ਜਿਹੜੀਆਂ ਸ਼ਾਮਲ ਕੀਤੀਆਂ ਗਈਆਂ ਨੇ। ਇਹਦੇ ਵਿੱਚ ਸਾਰੇ ਲੇਟੈਸਟ, ਕੱਲੀ ਇਹ ਨਹੀਂ ਹੈ ਕਿ ਫੱਟਾ ਲਾਤਾ ਅੰਦਰ ਬਸ ਇੱਕ, ਇਹਦੇ ਵਿੱਚ ਬਹੁਤ ਸਾਰੀਆਂ ਮੈਡੀਕਲ ਦੇ ਨਾਲ ਰਿਲੇਟਡ ਜਿਹੜੀਆਂ, ਕਿਉਂਕਿ ਗੋਲਡਨ ਆਵਰ ਕਹਿੰਦੇ ਆ ਉਹਨੂੰ ਮੈਡੀਕਲ ਲੈਂਗੁਏਜ, ਉਹ ਘੰਟੇ ਦੇ ਵਿੱਚ ਜੇ ਕਿਤੇ ਐਂਬੂਲੈਂਸ ਜਾਂ ਕੋਈ ਫਸਟ ਏਡ ਜਾਂ ਕੋਈ ਸਹਾਇਤਾ ਮਿਲ ਜੇ ਤਾਂ ਜ਼ਿੰਦਗੀ ਬਚ ਸਕਦੀ ਹੈ।
ਪਿੰਡਾਂ 'ਚ ਹੜ੍ਹ ਆਉਣ ਦੇ ਨਾਲ ਹਾਲਾਤ ਜਿਹੜੇ ਮਾੜੇ ਬਣੇ ਹੋਏ ਨੇ ਤੇ ਉੱਥੇ ਹੀ ਰਾਹਤ ਸਮੱਗਰੀ ਵੀ ਉਹਨਾਂ ਨੂੰ ਪਹੁੰਚਾਉਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਆਰਮੀ ਦੇ ਜਵਾਨ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਨੇ। ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਨੇ ਤੇ ਜਿਹੜੇ ਲੋਕ ਆਪਣੇ ਘਰ-ਬਾਰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇਸ ਵੇਲੇ ਅਸੀਂ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ ਪਰ ਅਸੀਂ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ, ਜਿਹਦੇ ਚੱਲਦੇ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਆਰਮੀ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਾਣੀ ਜ਼ਿਆਦਾ ਖੜਾ ਹੋਣ ਦੇ ਕਾਰਨ ਚਾਰੋਂ ਪਾਸੇ ਜਿਹੜਾ ਪਾਣੀ ਆ, ਇਸੇ ਕਾਰਨ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਦੀਆਂ ਜਿਹੜੀਆਂ ਵਾ ਉਹਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ ਤੇ ਕੰਧਾਂ ਕੋਠੇ ਢਹਿ ਚੁੱਕੇ ਨੇ, ਤੇ ਫਿਰ ਵੀ ਉਹ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ। ਵੱਡੇ ਪੱਧਰ ਤੇ ਜਿਹੜੀ ਤਬਾਹੀ ਹੋਈ ਨੇ, ajnala ਦੇ ਪਿੰਡਾਂ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਆਰਮੀ ਜਿਹੜਾ ਉਹਨਾਂ ਤੱਕ, ਆਰਮੀ ਦੇ ਜਵਾਨਾਂ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨੇ ਤੇ ਉਹਨਾਂ ਦੇ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਅਤੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨਾ ਚਾਹੁੰਦੇ ਨੇ ਤੇ ਪਰ ਲੋਕ ਘਰ-ਬਾਰ ਛੱਡਣ ਲਈ ਨਹੀਂ ਤਿਆਰ, ਤਾਂ ਉੱਥੇ ਹੀ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਹੁਣ ਬਹੁਤ ਸਾਰੇ ਲੋਕ ਵੀ ਅੱਗੇ ਆਏ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਸਮਾਜ ਸੇਵੀਆਂ ਅੱਗੇ ਆਈਆਂ ਨੇ ਤੇ ਹੋਰ ਵੀ ਲੋਕ ਵੱਧ ਚੜ੍ਹ ਕੇ ਇਸ ਵੇਲੇ ਇਹਨਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਨੇ। ਪਿੰਡਾਂ 'ਚ ਹੜ੍ਹ ਆਉਣ ਦੇ ਨਾਲ ਹਾਲਾਤ ਜਿਹੜੇ ਮਾੜੇ ਬਣੇ ਹੋਏ ਨੇ ਤੇ ਉੱਥੇ ਹੀ ਰਾਹਤ ਸਮੱਗਰੀ ਵੀ ਉਹਨਾਂ ਨੂੰ ਪਹੁੰਚਾਉਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਆਰਮੀ ਦੇ ਜਵਾਨ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਨੇ। ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਨੇ ਤੇ ਜਿਹੜੇ ਲੋਕ ਆਪਣੇ ਘਰ-ਬਾਰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇਸ ਵੇਲੇ ਅਸੀਂ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ ਅਸੀਂ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ, ਜਿਹਦੇ ਚੱਲਦੇ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਆਰਮੀ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਾਣੀ ਜ਼ਿਆਦਾ ਖੜਾ ਹੋਣ ਦੇ ਕਾਰਨ ਚਾਰੋਂ ਪਾਸੇ ਜਿਹੜਾ ਪਾਣੀ ਆ, ਇਸੇ ਕਾਰਨ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਦੀਆਂ ਜਿਹੜੀਆਂ ਵਾ ਉਹਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ ਤੇ ਕੰਧਾਂ ਕੋਠੇ ਢਹਿ ਚੁੱਕੇ ਨੇ, ਤੇ ਫਿਰ ਵੀ ਉਹ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ। ਵੱਡੇ ਪੱਧਰ ਤੇ ਜਿਹੜੀ ਤਬਾਹੀ ਹੋਈ ਨੇ, ajnala ਦੇ ਪਿੰਡਾਂ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਆਰਮੀ ਜਿਹੜਾ ਉਹਨਾਂ ਤੱਕ, ਆਰਮੀ ਦੇ ਜਵਾਨਾਂ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨੇ ਤੇ ਉਹਨਾਂ ਦੇ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਅਤੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨਾ ਚਾਹੁੰਦੇ ਨੇ ਤੇ ਪਰ ਲੋਕ ਘਰ-ਬਾਰ ਛੱਡਣ ਲਈ ਨਹੀਂ ਤਿਆਰ, ਤਾਂ ਉੱਥੇ ਹੀ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਹੁਣ ਬਹੁਤ ਸਾਰੇ ਲੋਕ ਵੀ ਅੱਗੇ ਆਏ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ, ਸਮਾਜ ਸੇਵੀਆਂ ਅੱਗੇ ਆਈਆਂ ਨੇ ਤੇ ਹੋਰ ਵੀ ਲੋਕ ਵੱਧ ਚੜ੍ਹ ਕੇ ਇਸ ਵੇਲੇ ਇਹਨਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਨੇ। ਪਿੰਡਾਂ 'ਚ ਹੜ੍ਹ ਆਉਣ ਦੇ ਨਾਲ ਹਾਲਾਤ ਜਿਹੜੇ ਮਾੜੇ ਬਣੇ ਹੋਏ ਨੇ ਤੇ ਉੱਥੇ ਹੀ ਰਾਹਤ ਸਮੱਗਰੀ ਵੀ ਉਹਨਾਂ ਨੂੰ ਪਹੁੰਚਾਉਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਆਰਮੀ ਦੇ ਜਵਾਨ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਨੇ। ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਨੇ ਤੇ ਜਿਹੜੇ ਲੋਕ ਆਪਣੇ ਘਰ-ਬਾਰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇਸ ਵੇਲੇ ਅਸੀਂ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ ਅਸੀਂ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ, ਜਿਹਦੇ ਚੱਲਦੇ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਆਰਮੀ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਾਣੀ ਜ਼ਿਆਦਾ ਖੜਾ ਹੋਣ ਦੇ ਕਾਰਨ ਚਾਰੋਂ ਪਾਸੇ ਜਿਹੜਾ ਪਾਣੀ ਆ, ਇਸੇ ਕਾਰਨ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਦੀਆਂ ਜਿਹੜੀਆਂ ਵਾ ਉਹਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ ਤੇ ਕੰਧਾਂ ਕੋਠੇ ਢਹਿ ਚੁੱਕੇ ਨੇ, ਤੇ ਫਿਰ ਵੀ ਉਹ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ। ਵੱਡੇ ਪੱਧਰ ਤੇ ਜਿਹੜੀ ਤਬਾਹੀ ਹੋਈ ਨੇ, ajnala ਦੇ ਪਿੰਡਾਂ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਆਰਮੀ ਜਿਹੜਾ ਉਹਨਾਂ ਤੱਕ, ਆਰਮੀ ਦੇ ਜਵਾਨਾਂ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨੇ ਤੇ ਉਹਨਾਂ ਦੇ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਅਤੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨਾ ਚਾਹੁੰਦੇ ਨੇ ਤੇ ਪਰ ਲੋਕ ਘਰ-ਬਾਰ ਛੱਡਣ ਲਈ ਨਹੀਂ ਤਿਆਰ, ਤਾਂ ਉੱਥੇ ਹੀ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਹੁਣ ਬਹੁਤ ਸਾਰੇ ਲੋਕ ਵੀ ਅੱਗੇ ਆਏ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਸਮਾਜ ਸੇਵੀਆਂ ਅੱਗੇ ਆਈਆਂ ਨੇ ਤੇ ਹੋਰ ਵੀ ਲੋਕ ਵੱਧ ਚੜ੍ਹ ਕੇ ਇਸ ਵੇਲੇ ਇਹਨਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਨੇ। ਪਿੰਡਾਂ 'ਚ ਹੜ੍ਹ ਆਉਣ ਦੇ ਨਾਲ ਹਾਲਾਤ ਜਿਹੜੇ ਮਾੜੇ ਬਣੇ ਹੋਏ ਨੇ ਤੇ ਉੱਥੇ ਹੀ ਰਾਹਤ ਸਮੱਗਰੀ ਵੀ ਉਹਨਾਂ ਨੂੰ ਪਹੁੰਚਾਉਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਆਰਮੀ ਦੇ ਜਵਾਨ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਨੇ। ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਨੇ ਤੇ ਜਿਹੜੇ ਲੋਕ ਆਪਣੇ ਘਰ-ਬਾਰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇਸ ਵੇਲੇ ਅਸੀਂ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ ਅਸੀਂ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ, ਜਿਹਦੇ ਚੱਲਦੇ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਆਰਮੀ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਾਣੀ ਜ਼ਿਆਦਾ ਖੜਾ ਹੋਣ ਦੇ ਕਾਰਨ ਚਾਰੋਂ ਪਾਸੇ ਜਿਹੜਾ ਪਾਣੀ ਆ, ਇਸੇ ਕਾਰਨ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਦੀਆਂ ਜਿਹੜੀਆਂ ਵਾ ਉਹਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ ਤੇ ਕੰਧਾਂ ਕੋਠੇ ਢਹਿ ਚੁੱਕੇ ਨੇ, ਤੇ ਫਿਰ ਵੀ ਉਹ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ। ਵੱਡੇ ਪੱਧਰ ਤੇ ਜਿਹੜੀ ਤਬਾਹੀ ਹੋਈ ਨੇ, ajnala ਦੇ ਪਿੰਡਾਂ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਆਰਮੀ ਜਿਹੜਾ ਉਹਨਾਂ ਤੱਕ, ਆਰਮੀ ਦੇ ਜਵਾਨਾਂ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨੇ ਤੇ ਉਹਨਾਂ ਦੇ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਅਤੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨਾ ਚਾਹੁੰਦੇ ਨੇ ਤੇ ਪਰ ਲੋਕ ਘਰ-ਬਾਰ ਛੱਡਣ ਲਈ ਨਹੀਂ ਤਿਆਰ, ਤਾਂ ਉੱਥੇ ਹੀ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਹੁਣ ਬਹੁਤ ਸਾਰੇ ਲੋਕ ਵੀ ਅੱਗੇ ਆਏ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ, ਸਮਾਜ ਸੇਵੀਆਂ ਅੱਗੇ ਆਈਆਂ ਨੇ ਤੇ ਹੋਰ ਵੀ ਲੋਕ ਵੱਧ ਚੜ੍ਹ ਕੇ ਇਸ ਵੇਲੇ ਇਹਨਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਨੇ। ਪਿੰਡਾਂ 'ਚ ਹੜ੍ਹ ਆਉਣ ਦੇ ਨਾਲ ਹਾਲਾਤ ਜਿਹੜੇ ਮਾੜੇ ਬਣੇ ਹੋਏ ਨੇ ਤੇ ਉੱਥੇ ਹੀ ਰਾਹਤ ਸਮੱਗਰੀ ਵੀ ਉਹਨਾਂ ਨੂੰ ਪਹੁੰਚਾਉਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਜਿੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਉੱਥੇ ਹੀ ਆਰਮੀ ਦੇ ਜਵਾਨ ਵੀ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ ਨੇ। ਜਿਹੜੇ ਲੋਕ ਹੜ੍ਹ ਦੇ ਵਿੱਚ ਫਸੇ ਨੇ ਤੇ ਜਿਹੜੇ ਲੋਕ ਆਪਣੇ ਘਰ-ਬਾਰ ਜਿਹੜਾ ਉਹ ਛੱਡਣਾ ਨਹੀਂ ਚਾਹੁੰਦੇ, ਬਹੁਤ ਸਾਰੇ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਇਸ ਵੇਲੇ ਅਸੀਂ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਪਰ ਅਸੀਂ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ, ਜਿਹਦੇ ਚੱਲਦੇ ਕਿ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਆਰਮੀ ਦੇ ਵੱਲੋਂ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ। ਤੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀਆਂ ਪਾਣੀ ਜ਼ਿਆਦਾ ਖੜਾ ਹੋਣ ਦੇ ਕਾਰਨ ਚਾਰੋਂ ਪਾਸੇ ਜਿਹੜਾ ਪਾਣੀ ਆ, ਇਸੇ ਕਾਰਨ ਉਹਨਾਂ ਦੀਆਂ ਘਰਾਂ ਦੀਆਂ ਦੀਵਾਰਾਂ ਤੱਕ ਦੀਆਂ ਜਿਹੜੀਆਂ ਵਾ ਉਹਨਾਂ ਦੇ ਵਿੱਚ ਵੀ ਤਰੇੜਾਂ ਆ ਚੁੱਕੀਆਂ ਨੇ ਤੇ ਕੰਧਾਂ ਕੋਠੇ ਢਹਿ ਚੁੱਕੇ ਨੇ, ਤੇ ਫਿਰ ਵੀ ਉਹ ਆਪਣਾ ਘਰ-ਬਾਰ ਜਿਹੜਾ ਉਹ ਨਹੀਂ ਛੱਡਣਾ ਚਾਹੁੰਦੇ। ਵੱਡੇ ਪੱਧਰ ਤੇ ਜਿਹੜੀ ਤਬਾਹੀ ਹੋਈ ਨੇ, ajnala ਦੇ ਪਿੰਡਾਂ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਆਰਮੀ ਜਿਹੜਾ ਉਹਨਾਂ ਤੱਕ, ਆਰਮੀ ਦੇ ਜਵਾਨਾਂ ਵੱਲੋਂ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ ਨੇ ਤੇ ਉਹਨਾਂ ਦੇ ਹਾਲ ਚਾਲ ਵੀ ਪੁੱਛਿਆ ਜਾ ਰਿਹਾ ਅਤੇ ਲੋਕ ਜਿਹੜੇ ਉੱਥੇ ਫਸੇ ਹੋਏ ਨੇ ਉਹਨਾਂ ਦਾ ਰੈਸਕਿਊ ਕਰਨਾ ਚਾਹੁੰਦੇ ਨੇ ਤੇ ਪਰ ਲੋਕ ਘਰ-ਬਾਰ ਛੱਡਣ ਲਈ ਨਹੀਂ ਤਿਆਰ, ਤਾਂ ਉੱਥੇ ਹੀ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਤਾਂ ਹੁਣ ਬਹੁਤ ਸਾਰੇ ਲੋਕ ਵੀ ਅੱਗੇ ਆਏ ਨੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਲਈ ਸਮਾਜ ਸੇਵੀਆਂ ਅੱਗੇ ਆਈਆਂ ਨੇ ਤੇ ਹੋਰ ਵੀ ਲੋਕ ਵੱਧ ਚੜ੍ਹ ਕੇ ਇਸ ਵੇਲੇ ਇਹਨਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕਰ ਰਹੇ ਨੇ।